ਇੱਥੋਂ ਟੱਪਦੇ ਗਿਆ ਨਾ।
ਆਹ ਦੇਖੋ ਜੀ, ਆਹ ਦੇਖੋ।
ਉਧਰ ਰੱਖ ਪਾ ਕੇ ਰੱਖ। ਗੱਡੀ 'ਚ ਆਉਂਦੇ ਹੋਣੇ, ਇਹਨਾਂ ਨਾਲ ਮੁਲਾਕਾਤ ਹੁੰਦੀ। ਆਹੋ, ਮੁਲਾਕਾਤ ਹੁੰਦੀ ਇਹਨਾਂ ਨੂੰ। ਕੋਈ
ਹੁਕਮ ਮੇਰੇ ਆਕਾ।
ਸਰ, ਹਾਂਜੀ ਸਰ, ਡੀਸੀ ਦਫ਼ਤਰ ਪਹੁੰਚੇ ਹੋ, ਕੀ ਮਾਮਲਾ ਹੈ, ਕੀ ਕਹਿਣਾ?
ਡੀਸੀ ਦਫ਼ਤਰ ਪਹੁੰਚੇ ਆ ਜੀ, ਮਾਮਲਾ ਤੁਹਾਨੂੰ ਪਤਾ ਹੀ ਹੈ ਵੀ ਜੋ ਇੱਥੇ ਗੁੰਡਾ ਰਾਜ ਚੱਲ ਰਿਹਾ, ਜੋ ਮਾਫੀਆ ਰਾਜ ਚੱਲ ਰਿਹਾ, sand mafia, liquor mafia, land mafia, ਇਹ ਬਦਲਾਅ ਦੀ ਸਰਕਾਰ ਨਹੀਂ, ਇਹ ਬਦਲੇ ਦੀ ਸਰਕਾਰ ਬਣ ਗਈ ਆ। ਲੋਕਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਪਰ ਹੁਣ ਅਸੀਂ ਤਾਂ ਭੁਗਤ ਕੋ ਭੋਗੀ ਹੋ ਗਏ। ਮੇਰੀ ਮਾਲਕੀ ਜ਼ਮੀਨ ਬਾਈ ਜੀ ਖਹਿਰਾ ਬੇਟ 'ਚ 15 ਕਿੱਲੇ, ਜਦੋਂ ਹੁਣ ਹੜ੍ਹ ਆਏ ਆ, ਉਹ 'ਚ ਪਾਣੀ ਚੱਲਦਾ, ਮੇਰੀ ਜ਼ਮੀਨ ਰੁੜ ਗਈ। ਪਾਪੂਲਰ ਖੜੇ ਸੀਗੇ ਉਹ 'ਚ 70-80 ਲੱਖ ਦੇ, ਉਹ ਰੁੜ ਗਏ। ਸਾਨੂੰ ਕਿਹਾ ਗਿਆ ਵੀ ਤੁਸੀਂ ਰੇਤਾ, ਕਿਉਂਕਿ ਇਹਨਾਂ ਨੇ ਇੱਕ ਨੀਤੀ ਉਦੋਂ ਘੋਸ਼ਿਤ ਕੀਤੀ ਸੀ ਵੀ ਆਪਣਾ ਖੇਤ ਆਪਣੀ ਰੇਤ। ਇਹ ਇੱਕ ਪੀਪਾ ਨਹੀਂ ਚੱਕਣ ਦਿੰਦੇ। ਮੈਂ ਅੱਗੇ ਵੀ ਭਾਈ ਸਾਹਿਬ ਨੂੰ ਕਹਿ ਕੇ ਹਟਿਆ ਵੀ ਜੇ ਕੋਈ ਤੁਸੀਂ ਆਪਣਾ ਘਰ ਪਾਉਣ ਲਈ ਇੱਕ ਟਰਾਲੀ ਰੇਤੇ ਦੀ ਉੱਥੋਂ ਭਰ ਲਿਆ, ਤੁਹਾਡੇ ਤੇ ਪਰਚਾ ਦੇ ਦਿੰਦੇ ਮਾਈਨਿੰਗ ਐਕਟ ਦਾ। ਜਿਹੜੇ ਟਿੱਪਰ ਟਰਾਲੀਆਂ ਚੱਲਦੀਆਂ, ਜਿਹੜੇ ਟਿੱਪਰ, ਜਿਹੜੇ ਸਾਰੇ ਰਲੇ ਮਿਲੇ ਹੀ ਆ, ਅਥਾਰਟੀਜ਼ ਵੀ ਰਲੀਆਂ ਹੋਈਆਂ। ਔਰ ਸਾਡਾ ਐਕਸੀਅਨ, ਮੈਨੂੰ ਫੇਰ ਉਹ 'ਤੇ ਗੁੱਸਾ ਜੀ, ਉਹਨੇ ਧਮਕੀ ਦਿੱਤੀ ਸਾਡੇ ਸਰਪੰਚ ਨੂੰ, ਲੱਕੀ ਨੂੰ, ਵੀ ਅਸੀਂ ਧੱਕੇ ਨਾਲ ਚਲਾਵਾਂਗੇ, ਤੁਸੀਂ ਰੋਕ ਕੇ ਦਿਖਾ ਲਓ।
ਉਹ ਪਤਾ ਨਹੀਂ ਇਹਨਾਂ ਨੂੰ ਰਿਕਾਰਡਿੰਗ, ਸਾਨੂੰ ਰਿਕਾਰਡਿੰਗ ਦੀ ਜੀ ਆਦਤ ਨਹੀਂ, ਕਿਸੇ ਦੀ ਗੱਲ ਨੂੰ ਆਪਾਂ ਕਦੇ ਰਿਕਾਰਡ ਨਹੀਂ ਕੀਤਾ। ਬਟ ਮਨਜੀਤ ਸਿੰਘ ਹਰਾਂ ਨੇ, ਐਕਸੀਅਨ ਨੇ ਇਹ ਕਿਹਾ ਵਾ ਵੀ ਅਸੀਂ ਇਹ ਚਲਾਵਾਂਗੇ, ਤੁਸੀਂ ਰੋਕ ਕੇ ਦਿਖਾਇਓ। ਹਾਂ, ਡੀਸੀ ਸਾਹਿਬ ਦੇ ਸਾਹਮਣੇ ਵੀ ਅਸੀਂ ਦੱਸਿਆ ਜੀ। ਡੀਸੀ ਸਾਹਿਬ ਤੋਂ ਸਾਨੂੰ ਉਮੀਦ ਆ ਜੀ, ਜੈਂਟਲ ਬੰਦੇ ਆ, ਫਿਰ ਉਹ ਜ਼ਿਲ੍ਹੇ ਦੇ ਮਾਲਕ ਆ, ਮੁੱਖ ਸੇਵਾਦਾਰ ਆ। ਸਾਨੂੰ ਉਮੀਦ ਆ ਵੀ ਡੀਸੀ ਸਾਹਿਬ ਸਾਰੀਆਂ ਸਥਿਤੀਆਂ ਪਰਿਸਥਿਤੀਆਂ ਦੇ ਮੱਦੇਨਜ਼ਰ ਸਹੀ ਫੈਸਲਾ ਲੈਣਗੇ, ਤਾਂ ਹੀ ਸਾਡਾ ਪਿੰਡ ਬਚੂ, ਤਾਂ ਹੀ ਸਾਡੇ ਪਿੰਡ ਦੇ ਜਾਨ ਮਾਲ ਦੀ ਹਿਫਾਜ਼ਤ ਹੋਊ। ਔਰ ਤੁਹਾਡੀ ਭਰਾਵਾਂ ਨੂੰ ਵੀ, ਮੈਨੂੰ ਪੱਤਰਕਾਰ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਸਾਡਾ ਇਸ ਇੱਕ ਜਿਹੜਾ ਸੈਂਸਿਟਿਵ ਇਸ਼ੂ ਆ, ਜਾਨ ਮਾਲ ਨੂੰ ਖਤਰੇ ਦਾ ਇਸ਼ੂ ਆ, ਉਹ 'ਚ ਤੁਸੀਂ ਵੀ ਸਾਡਾ ਸਾਥ ਦਿਓ। ਇੰਨਾ ਕਹਿੰਦਾ ਜਾਂ
ਅਸੀਂ ਜੀ ਅੱਜ ਡੀਸੀ ਦਫ਼ਤਰ ਪਹੁੰਚੇ ਹਾਂ, ਡੀਸੀ ਸਾਹਿਬ ਨੂੰ ਮਿਲਣ ਪਹੁੰਚੇ ਸੀ। ਮੈਂ ਸਾਬਕਾ ਸਰਪੰਚ ਹਾਂ ਖਹਿਰਾ ਬੇਟ ਪਿੰਡ ਤੋਂ। ਆਪਦੇ ਇਲਾਕਾ ਨਿਵਾਸੀਆਂ ਨਾਲ, ਨਗਰ ਨਿਵਾਸੀਆਂ ਨਾਲ, ਸਾਡੇ ਸਾਬਕਾ ਸਰਪੰਚ, ਪੰਚਾਇਤ ਮੈਂਬਰ, ਜਿੰਨੇ ਵੀ ਅਸੀਂ ਮੋਹਤਬਰ ਇਲਾਕਾ ਨਿਵਾਸੀਆਂ ਨੂੰ ਲੈ ਕੇ ਪਹੁੰਚੇ ਸੀ। ਸਾਡੇ ਪਿੰਡ ਦੇ ਵਿੱਚ ਡੀਸਲਟਿੰਗ ਦਾ ਨਾਮ ਦੇ ਕੇ ਦਰਿਆ ਦੇ ਵਿੱਚੋਂ ਨਜਾਇਜ਼ ਰੇਤਾ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 10 ਦਿਨ ਹੋ ਗਏ, ਅਸੀਂ ਅਫਸਰ ਸਾਹਿਬਾਨਾਂ ਨੂੰ ਕਹਿੰਦੇ ਸਾਨੂੰ ਕੋਈ ਕਾਗਜ਼ ਪੱਤਰ ਦਿਖਾ ਦਿਓ, ਕੋਈ ਕਾਗਜ਼ ਪੱਤਰ ਨਹੀਂ ਦਿਖਾਇਆ ਜਾ ਰਿਹਾ। ਅਸੀਂ ਮਸ਼ੀਨਾਂ ਬਾਹਰ ਕਢਵਾਈਆਂ ਨਗਰ ਵਾਸੀਆਂ ਨੇ ਇਕੱਠੇ ਹੋ ਕੇ, ਪਰ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਐਸਡੀਓ ਸਾਹਿਬ ਨੇ ਵੀ ਇੱਥੇ ਪਰਚਾ ਦਰਜ ਕਰਾਂਗੇ। ਉਹਨਾਂ ਨੇ ਕੋਈ ਪਰਚਾ ਦਰਜ ਨਹੀਂ ਕੀਤਾ। ਉਲਟਾ ਫਿਰ ਕੱਲ੍ਹ ਦੁਬਾਰਾ ਮਸ਼ੀਨਾਂ ਦਰਿਆ ਦੇ ਵਿੱਚ ਵਾੜ ਦਿੱਤੀਆਂ ਗਈਆਂ, ਉੱਥੋਂ ਰੇਤਾ ਚੱਕਿਆ ਜਾ ਰਿਹਾ ਸੀ। ਅੱਜ ਡੀਸੀ ਸਾਹਿਬ ਨੂੰ ਕਿਹਾ ਵੀ ਬਿਲਕੁਲ ਉਹਨਾਂ ਨੂੰ ਬੰਦ ਕਰਾਇਆ ਜਾਵੇ, ਤਾਂ ਅਸੀਂ ਬੇਨਤੀ ਲੈ ਕੇ ਆਏ ਆ, ਉਹ ਬੰਦ ਕਰਵਾਇਆ ਜਾਵੇ ਜੀ ਰੇਤਾ ਕਿਵੇਂ ਨਾ ਕਿਵੇਂ, ਕਿਉਂਕਿ ਨਹੀਂ ਤਾਂ ਸਾਡੇ ਪਿੰਡ ਨੂੰ ਨੁਕਸਾਨ ਹੈ, ਬਹੁਤ ਵੱਡਾ ਨੁਕਸਾਨ ਹੈ। ਇਹ ਦੱਸਿਆ ਕੱਲ੍ਹ ਮੈਂ ਇੱਕ ਖਬਰ ਚੱਲ ਰਹੀ ਸੀ, ਉਹ ਖਬਰ 'ਚ ਦੱਸਿਆ ਜਾ ਰਿਹਾ ਵੀ ਕੋਈ ਵੱਡੇ ਦੋ ਠੇਕੇਦਾਰ ਨੇ ਗੁਰਦਾਸਪੁਰ ਦੇ ਔਰ ਕੋਈ ਐਸਪੀ ਸਾਹਿਬ ਨੇ ਲੁਧਿਆਣੇ ਦੇ, ਹੁਣ ਪਤਾ ਨਹੀਂ ਕੌਣ ਨੇ, ਉਹ ਕੱਲ੍ਹ ਨਿਊਜ਼ 'ਚ ਹੀ ਸਾਨੂੰ ਪਤਾ ਲੱਗਿਆ ਜੀ। ਡੀਸੀ ਸਾਹਿਬ ਨੇ ਭਰੋਸਾ ਦਿੱਤਾ ਜੀ, ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਹੁਣ ਉਹ ਤੋਂ ਜਾਂਚ ਚਲਾਉਣਗੇ। ਸਾਨੂੰ ਉਮੀਦ ਹੈ ਵੀ ਉਹ ਇਹੋ ਜਿਹਾ ਕੁਝ ਸਾਡੇ ਸਹਿਯੋਗ 'ਚ ਖੜਨਗੇ, ਟੱਕ ਬਿਲਕੁਲ ਨਹੀਂ ਚੱਲਣ ਦਿੱਤਾ ਜਾਊਗਾ ਔਰ ਅਸੀਂ ਇਲਾਕਾ ਨਿਵਾਸੀ ਚੱਲਣ ਵੀ ਨਹੀਂ ਦੇਵਾਂਗੇ ਜੀ ਬਿਲਕੁਲ।
ਸਰ, ਅੱਜ ਖਹਿਰਾ ਬੇਟ ਦੇ ਪਿੰਡ ਦੇ ਲੋਕ ਆਏ ਨੇ, ਨਜਾਇਜ਼ ਮਾਈਨਿੰਗ ਲੈ ਕੇ ਮੰਗ ਕਰ ਰਹੇ ਨੇ ਕਿ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਨਹੀਂ, ਬਿਲਕੁਲ, ਅੱਜ ਮੇਰੇ ਕੋਲ ਖੈਰਾਬੇਟ ਦੇ ਕੁਝ ਲੋਕਾਂ ਨੇ ਆ ਕੇ, ਵਸਨੀਕਾਂ ਨੇ ਦੱਸਿਆ ਕਿ ਉੱਥੇ ਜਿਹੜਾ ਹੈਗਾ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਮੈਂ ਜਿਹੜਾ ਹੈਗਾ ਤਿੰਨ ਮੈਂਬਰੀ ਕਮੇਟੀ ਬਣਾਈ ਹੈ, ਐਸਡੀਐਮ ਔਰ ਏਡੀਸੀਪੀ ਸਾਹਿਬ, ਐਕਸੀਅਨ ਮਾਈਨਿੰਗ, ਇਹਨਾਂ ਨੂੰ ਤਿੰਨਾਂ ਨੂੰ ਔਰ ਸਖਤ ਹਦਾਇਤ ਕੀਤੀ ਹੈ, ਆਦੇਸ਼ ਦਿੱਤੇ ਹੈ ਕਿ ਅੱਜ ਹੀ ਜਾ ਕੇ ਮੈਨੂੰ ਜਾ ਕੇ ਰਿਪੋਰਟ ਕਰਨਗੇ ਵੀ ਉੱਥੇ ਕਿਵੇਂ ਮਸ਼ੀਨਾਂ ਚੱਲ ਰਹੀਆਂ ਹੈ, ਕਿਹੜੀ ਸਾਈਟ ਹੈ, ਕਿਵੇਂ ਚੱਲਦਾ ਔਰ ਕੀ ਉੱਥੇ ਮਾਈਨਿੰਗ ਦਾ ਕਿਵੇਂ ਕਿਸ ਪ੍ਰੋਵੀਜ਼ਨ ਦੇ ਅੰਡਰ ਚੱਲ ਰਹੀ ਹੈ, ਉਹ ਸਾਰੀ ਰਿਪੋਰਟ ਮੈਨੂੰ ਭੇਜਣਗੇ। ਦੋ ਤਿੰਨ ਅਸੀਂ ਪਿੰਡ ਵਾਲਿਆਂ ਦੇ ਨੰਬਰ ਵੀ ਲਿੱਤੇ ਹੈ ਤੇ ਉਹਨਾਂ ਨਾਲ ਵੀ ਸੰਪਰਕ ਕਰਾਂਗੇ ਤਾਂ ਕਿ ਉਹ ਵੀ ਦੱਸਣ ਵੀ ਕਿੱਥੇ ਕਿੱਥੇ ਰਾਤ ਨੂੰ ਜਾਂ ਕੋਈ ਬੇਰਾਤ ਜਾਂ ਰਾਤ ਕਿਸੇ ਵੀ ਬੇ ਟਾਈਮ ਚੱਲਦੀ ਹੈ ਮਾਈਨਿੰਗ, ਤਾਂ ਜੋ ਉਹਨਾਂ ਨੂੰ ਜੇ ਇਲੀਗਲ ਮਾਈਨਿੰਗ ਹੋ ਰਹੀ ਹੈ ਤੇ ਜਾ ਕੇ ਮੌਕੇ ਤੇ ਹੀ ਨੱਥ ਜਿਹੜੀ ਹੈ ਪਾਈ ਜਾ ਸਕੇ।
ਸਰ, ਕੀ ਮਾਈਨਿੰਗ ਹੋ ਸਕਦੀ ਹੈ? ਜਿੱਦਾਂ ਹੁਣ ਮਸ਼ੀਨਾਂ ਉੱਥੇ ਖੜੀਆਂ ਹੀ ਆ, 2 ਦਿਨ ਤੋਂ ਚੱਲਦੀ ਵੀ ਪਈ ਮਾਈਨਿੰਗ, ਕੀ ਹੋ ਸਕਦੀ ਹੈ ਇਸ ਤਰ੍ਹਾਂ ਕੁਝ?
ਨਹੀਂ, ਬਿਲਕੁਲ, ਮੈਂ ਐਕਸੀਅਨ ਮਾਈਨਿੰਗ ਤੋਂ ਹੁਣ ਰਿਪੋਰਟ ਤੇ ਪਤਾ ਲੱਗੇਗਾ ਵੀ ਟੈਕਨੀਕਲ ਰਿਪੋਰਟ ਉਹ ਦੇਣਗੇ ਵੀ ਕਿੱਦਾਂ ਕਿਸ ਪ੍ਰੋਵੀਜ਼ਨ ਦੇ ਅੰਡਰ ਉੱਥੇ ਮਾਈਨਿੰਗ ਕਰ ਰਹੇ ਨੇ। ਉਹ ਡੀਸਿਲਟਿੰਗ ਕਰ ਰਹੇ ਹੈ, ਮਾਈਨਿੰਗ ਕਰ ਰਹੇ ਹੈ, ਦੋਨਾਂ ਦੇ ਵਿੱਚ ਥੋੜ੍ਹਾ ਫਰਕ ਹੁੰਦਾ ਵੀ ਡੀਸਿਲਟਿੰਗ ਹੈ, ਨਹੀਂ ਹੈ, ਕੋਈ ਸਾਈਟ ਹੈ, ਕਮਰਸ਼ੀਅਲ ਸਾਈਟ ਹੈ ਜਾਂ ਪਬਲਿਕ ਸਾਈਟ ਹੈ, ਕੀ ਹੈਗੀ, ਮਤਲਬ ਉਹ ਸਾਨੂੰ ਰਿਪੋਰਟ ਦੇ ਵਿੱਚ ਦੱਸਣਗੇ ਵੀ ਕੀ ਸਾਈਟ ਹੈਗੀ ਹੈ।
ਸਰ, ਪਹਿਲੇ ਵੀ ਇਸ ਪਿੰਡ ਤੋਂ ਕਦੀ ਸ਼ਿਕਾਇਤ ਆਈ ਹੋਵੇ ਇਸ ਤਰੀਕੇ ਦੀ ਮਾਈਨਿੰਗ ਹੁੰਦੀ ਹੈ?
ਨਹੀਂ, ਪਿੰਡ ਵਾਲਿਆਂ ਨੇ ਤਾਂ ਪਹਿਲੀ ਵਾਰ ਮੈਨੂੰ ਸ਼ਿਕਾਇਤ ਦਿੱਤੀ ਹੈ ਇੱਦਾਂ ਦੀ।
ਤੇ ਮੈਨੂੰ WhatsApp ਤੇ ਕਹਿ ਰਹੇ ਸੀ ਵੀਡੀਓ ਭੇਜੀ ਹੈ, ਬਟ ਮੈਨੂੰ ਪ੍ਰਾਪਤ ਨਹੀਂ ਹੋਈਆਂ ਸੀ। ਮੈਂ ਉਹ ਦਿਖਾਇਆ ਇਹਨਾਂ ਨੂੰ ਕਿ ਮੈਨੂੰ ਵੀਡੀਓ ਪ੍ਰਾਪਤ ਨਹੀਂ ਹੋਈ, ਬਟ ਜਿਹੜੀ ਮੈਨੂੰ ਸ਼ਿਕਾਇਤ ਆਈ ਹੈ, ਅਸੀਂ ਮੌਕੇ ਤੇ ਹੀ ਕਾਰਵਾਈ ਕਰਾਂਗੇ। ਔਰ ਮੈਂ ਬਿਲਕੁਲ ਪਿੰਡ ਵਾਲਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਵੀ ਅਸੀਂ ਉੱਥੇ ਇੱਕ ਵੀ ਜਿਹੜਾ ਮਤਲਬ ਬਾਲਟੀ ਦੀ ਵੀ ਰੇਤ ਦੀ ਜਿਹੜੀ ਹੈਗੀ ਇਲੀਗਲੀ ਨਹੀਂ ਚੱਕਣ ਦੇਵਾਂਗੇ ਕਿਸੇ ਨੂੰ।
ਸਰ, ਇੱਕ।